ਮੈਂ ਸਾਰੀਆਂ ਭੈਣਾਂ 'ਚੋਂ ਵੱਡੀ ਸੀ, ਅਸੀਂ ਪੰਜ ਭੈਣਾਂ ਆ। ਜਦੋਂ ਮੇਰੇ ਤੋਂ ਬਾਅਦ ਮੇਰੀਆਂ ਚਾਰ ਭੈਣਾਂ ਆਈਆਂ ਤਾਂ ਮੇਰੇ ਘਰਦਿਆਂ ਨੇ ਮੈਨੂੰ ਨਾਨਕੇ ਛੱਡ ਦਿੱਤਾ। ਉੱਥੇ ਮੇਰੀ ਨਾਨੀ ਨੇ ਮੈਨੂੰ ਪਾਲਿਆ ਸੀ। ਸਾਡਾ ਕੋਈ ਭਰਾ ਨਹੀਂ ਆ। ਇੰਨੀਆਂ ਭੈਣਾਂ ਹੋਣ ਕਰਕੇ ਘਰ ਦੇ ਥੋੜ੍ਹੇ ਪਰੇਸ਼ਾਨ ਸੀ, ਕਿਉਂਕਿ ਮੇਰੀ ਦਾਦੀ ਨੂੰ ਮੁੰਡੇ ਦੀ ਚਾਹਤ ਸੀ, ਪਰ ਉਹ ਪੂਰੀ ਨਹੀਂ ਹੋ ਸਕੀ, ਜਿਸ ਕਰਕੇ ਮੇਰੀ ਦਾਦੀ ਮੰਮੀ ਨੂੰ ਬਹੁਤ ਪਰੇਸ਼ਾਨ ਕਰਦੀ ਸੀ ਤੇ ਨਾਨੀ ਮੈਨੂੰ ਆਪਣੇ ਨਾਲ ਨਾਨਕੇ ਘਰ ਲੈ ਆਈ ਸੀ। ਹੁਣ ਮੈਂ ਆਪਣੇ ਨਾਨਕੇ ਹੀ ਪੜ੍ਹਦੀ ਸੀ। ਕਦੇ-ਕਦੇ ਆਪਣੇ ਪਿੰਡ ਜਾਂਦੀ ਸੀ। ਮੇਰੇ ਡੈਡੀ ਵੀ ਦਾਦੀ ਤੋਂ ਬੜਾ ਡਰਦੇ ਸੀ, ਉਹ ਵੀ ਦਾਦੀ ਅੱਗੇ ਕੁਝ ਨਹੀਂ ਬੋਲਦੇ ਸੀ, ਪਰ ਉਹ ਮੰਮੀ ਨੂੰ ਬੜਾ ਪਿਆਰ ਕਰਦੇ ਸੀ, ਮੰਮੀ ਦਾ ਬੜਾ ਸਾਥ ਦਿੰਦੇ ਸੀ। ਮੰਮੀ ਨੂੰ ਹਮੇਸ਼ਾ ਕਹਿੰਦੇ ਸੀ ਕਿ ਤੂੰ ਘਬਰਾਈ ਨਾ, ਮੈਨੂੰ ਧੀਆਂ ਹੋਣ 'ਤੇ ਕੋਈ ਪਛਤਾਵਾ ਨਹੀਂ ਆ। ਡੈਡੀ ਸਾਨੂੰ ਬੜਾ ਪਿਆਰ ਕਰਦੇ ਸੀ। ਉਹ ਜਦੋਂ ਵੀ ਮੈਨੂੰ ਮਿਲਣ ਆਉਂਦੇ ਤਾਂ ਮੈਨੂੰ ਕੁਝ ਨਾ ਕੁਝ ਰੁਪਏ ਦੇ ਕੇ ਜਾਂਦੇ ਸੀ ਤੇ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਪੁੱਤ, ਤੂੰ ਸਾਡੇ ਬਾਰੇ ਕੁਝ ਗਲਤ ਨਾ ਸੋਚੀਂ ਕਿ ਅਸੀਂ ਤੈਨੂੰ ਨਾਨਕੇ ਛੱਡਿਆ ਹੋਇਆ ਆ। ਮੇਰੇ ਨਾਨਕੇ ਨਾਨੀ ਤੇ ਦੋ ਮਾਮੇ ਮਾਮੀਆਂ ਤੇ ਉਹਨਾਂ ਦੇ ਜਵਾਕ ਸੀ। ਨਾਨੇ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਮੇਰੀ ਇੱਕ ਮਾਮੀ ਜੋ ਵੱਡੀ ਸੀ, ਉਹ ਤਾਂ ਮੇਰਾ ਬੜਾ ਹੀ ਮੋਹ ਕਰਦੀ ਸੀ, ਪਰ ਜੋ ਛੋਟੀ ਮਾਮੀ ਸੀ ਉਹ ਥੋੜ੍ਹਾ ਥੋੜ੍ਹਾ ਇਹ ਗੱਲ 'ਤੇ ਬੁੜਬੁੜ ਕਰਦੀ ਸੀ ਕਿ ਦੋਹਤੀ ਨੂੰ ਇੱਥੇ ਕਿਉਂ ਰੱਖਿਆ ਆ। ਮੇਰੇ ਵੱਡੇ ਮਾਮੇ ਦੇ ਇੱਕ ਕੁੜੀ ਸੀ ਤੇ ਇੱਕ ਮੁੰਡਾ ਸੀ ਜੋ ਕਾਲਜ 'ਚ ਪੜ੍ਹਦੇ ਸੀ ਤੇ ਛੋਟੇ ਮਾਮੇ ਦੇ ਇੱਕ ਕੁੜੀ ਸੀ ਜੋ ਛੋਟੀ ਸੀ। ਛੋਟੀ ਮਾਮੀ ਬੜੀ ਸੋਹਣੀ ਸੁਨੱਖੀ ਸੀ ਤੇ ਜਵਾਨ ਸੀ। ਉਹਨਾਂ ਦਾ ਵਿਆਹ ਹੋਏ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ। ਉਹਨਾਂ ਦੀ ਕੁੜੀ ਵੀ ਅਜੇ ਕਾਫੀ ਛੋਟੀ ਸੀ। ਛੋਟੀ ਮਾਮੀ ਦਾ ਸੁਭਾਅ ਬੜਾ ਗਰਮ ਸੀ। ਉਹ ਹਰ ਇੱਕ ਨੂੰ ਗਰਮ ਹੀ ਬੋਲਦੀ ਸੀ। ਉਹ ਕਿਸੇ ਨਾਲ ਰਲ ਮਿਲ ਕੇ ਬੈਠਣ ਵਾਲੀ ਨਹੀਂ ਸੀ। ਮੇਰੇ ਮਾਮੇ ਦੇ ਮੁੰਡੇ ਦਾ ਨਾਮ ਹਰਜੋਤ ਸੀ। ਉਹ ਬੜਾ ਚੁਸਤ ਚਲਾਕ ਸੀ। ਜਦੋਂ ਵੀ ਉਹ ਸਾਡੇ ਨਾਲ ਪੜ੍ਹਾਈ ਵਿੱਚ ਕੰਪੀਟੀਸ਼ਨ ਕਰਦਾ ਸੀ ਤਾਂ ਉਹ ਸਭ ਤੋਂ ਅੱਗੇ ਆਉਂਦਾ ਸੀ। ਬੇਸ਼ੱਕ ਉਹ ਜ਼ਿਆਦਾ ਨਹੀਂ ਪੜ੍ਹਦਾ ਸੀ, ਪਰ ਪੇਪਰਾਂ ਦੇ ਟਾਈਮ 'ਤੇ ਉਹ ਇੱਕਦਮ ਹੀ ਰੱਟਾ ਲਾ ਲੈਂਦਾ ਸੀ ਤੇ ਸਾਡੇ ਨਾਲੋਂ ਜ਼ਿਆਦਾ ਨੰਬਰ ਲੈ ਲੈਂਦਾ ਸੀ। ਇਸ ਤਰ੍ਹਾਂ ਸਾਨੂੰ ਉਹ ਨੀਵਾਂ ਦਿਖਾ ਦਿੰਦਾ ਸੀ। ਮੈਂ ਤੇ ਮਾਮੇ ਦੀ ਕੁੜੀ ਪ੍ਰੀਤੀ, ਅਸੀਂ ਦੋਵੇਂ ਜਾਣੀਆਂ ਉਹਦੇ ਅੱਗੇ ਹਾਰ ਜਾਂਦੀਆਂ ਸੀ, ਕਿਉਂਕਿ ਅਸੀਂ ਤਿੰਨੋਂ ਜਾਣੇ ਕਾਲਜ 'ਚ ਇਕੱਠੇ ਪੜ੍ਹਦੇ ਸੀ। ਮੇਰੀ ਛੋਟੀ ਮਾਮੀ ਦਾ ਰੂਮ ਉੱਪਰ ਸੀ ਤੇ ਅਸੀਂ ਸਾਰੇ ਥੱਲੇ ਪੈਂਦੇ ਸੀ। ਮੈਂ ਕਈ ਵਾਰ ਨੋਟ ਕੀਤਾ ਸੀ ਕਿ ਹਰਜੋਤ ਛੋਟੀ ਮਾਮੀ ਦੇ ਕਾਫੀ ਲਾਗੇ ਲਾਗੇ ਰਹਿੰਦਾ ਸੀ, ਪਰ ਮੈਂ ਕਦੇ ਅਜਿਹਾ ਗਲਤ ਨਹੀਂ ਸੋਚਿਆ ਸੀ। ਬਸ ਇੰਨਾ ਕੁ ਵੇਖਿਆ ਸੀ ਕਿ ਮਾਮੀ ਉੱਦਾਂ ਕਿਸੇ ਨੂੰ ਹੱਸ ਕੇ ਨਹੀਂ ਬੁਲਾਉਂਦੀ, ਪਰ ਹਰਜੋਤ ਨਾਲ ਬਹੁਤ ਖੁਸ਼ ਰਹਿੰਦੀ ਸੀ। ਸਾਨੂੰ ਇਸ ਗੱਲ ਦਾ ਰੀਜ਼ਨ ਨਹੀਂ ਪਤਾ ਸੀ। ਮੈਂ ਤੇ ਮੇਰੇ ਮਾਮੇ ਦੀ ਕੁੜੀ, ਅਸੀਂ ਦੋਵੇਂ ਜਾਣੀਆਂ ਇਸ ਗੱਲ ਨੂੰ ਬੜਾ ਨੋਟ ਕਰਦੀਆਂ ਸੀ ਕਿ ਉਹ ਇਹਦੇ ਨਾਲ ਬੜਾ ਖੁਸ਼ ਰਹਿੰਦੀ ਆ। ਮੇਰੇ ਮਾਮੇ ਦੀ ਕੁੜੀ ਮੈਨੂੰ ਕਈ ਵਾਰ ਕਹਿ ਦਿੰਦੀ ਸੀ ਕਿ ਕਿਤੇ ਇਹਨਾਂ ਦਾ ਕੋਈ ਚੱਕਰ ਤਾਂ ਨਹੀਂ, ਪਰ ਮੈਂ ਉਹਨੂੰ ਕਹਿ ਦਿੰਦੀ ਸੀ ਤੂੰ ਸ਼ਰਮ ਕਰ, ਉਹ ਚਾਚੀ ਭਤੀਜਾ ਨੇ, ਐਵੇਂ ਨਹੀਂ ਬੋਲੀਦਾ। ਪਰ ਜਦੋਂ ਵੀ ਹਰਜੋਤ ਨੂੰ ਅਸੀਂ ਕਿਸੇ ਕੰਮ ਨੂੰ ਕਹਿੰਦੇ ਸੀ ਜਾਂ ਸ਼ਹਿਰ ਜਾਣ ਨੂੰ ਕਹਿੰਦੇ ਸੀ ਤਾਂ ਉਹ ਸਾਨੂੰ ਜਵਾਬ ਦੇ ਦਿੰਦਾ ਸੀ, ਪਰ ਜਦੋਂ ਮਾਮੀ ਉਹਨੂੰ ਕਹਿੰਦੀ ਸੀ ਤਾਂ ਝੱਟ-ਪੱਟ ਤੁਰ ਜਾਂਦਾ ਸੀ।
ਇਸ ਗੱਲ ਕਰਕੇ ਸਾਨੂੰ ਉਹਦੇ ਤੇ ਹਮੇਸ਼ਾ ਸ਼ੱਕ ਰਹਿੰਦਾ ਸੀ। ਇੱਕ ਦਿਨ ਅਸੀਂ ਦੋਵੇਂ ਜਣੀਆਂ ਕਾਲਜ ਗਈਆਂ ਤਾਂ ਹਰਜੋਤ ਸਾਨੂੰ ਕਹਿਣ ਲੱਗਾ ਕਿ ਮੈਂ ਆਪਣੇ ਕਿਸੇ ਦੋਸਤ ਦੇ ਵਿਆਹ ਤੇ ਜਾਣਾ ਆ। ਉਹ ਬੜਾ ਤਿਆਰ ਹੋ ਕੇ ਗਿਆ ਤੇ ਜਦੋਂ ਅਸੀਂ ਕਾਲਜ ਤੋਂ ਵਾਪਸ ਆ ਰਹੀਆਂ ਸੀ ਤਾਂ ਅਸੀਂ ਵੇਖਿਆ ਕਿ ਗੱਡੀ ਵਿੱਚ ਮਾਮੀ ਤੇ ਹਰਜੋਤ ਦੋਵੇਂ ਜਣੇ ਕਿਤੋਂ ਆ ਰਹੇ ਸੀ। ਇਹ ਗੱਲ ਸਾਨੂੰ ਥੋੜ੍ਹੀ ਪਰੇਸ਼ਾਨ ਕਰ ਰਹੀ ਸੀ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿਤੇ ਮੇਰੇ ਮਾਮੇ ਦੀ ਕੁੜੀ ਦਾ ਸ਼ੱਕ ਠੀਕ ਹੀ ਨਾ ਹੋਵੇ, ਕਿਉਂਕਿ ਪ੍ਰੀਤੀ ਉਹਨਾਂ ਤੇ ਬਹੁਤ ਨਜ਼ਰ ਰੱਖਦੀ ਸੀ। ਮੈਂ ਉਹਨਾਂ ਵੱਲ ਧਿਆਨ ਨਹੀਂ ਦਿੰਦੀ ਸੀ, ਪਰ ਉਹ ਤਾਂ ਉਹਨਾਂ ਤੇ ਬਹੁਤ ਨਜ਼ਰ ਰੱਖਦੀ ਸੀ। ਉਹ ਤਾਂ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਗੱਲ ਕੋਈ ਜ਼ਰੂਰ ਆ, ਪਰ ਮੈਂ ਨਹੀਂ ਚਾਹੁੰਦੀ ਸੀ ਕਿ ਕੋਈ ਹੰਗਾਮਾ ਹੋਵੇ। ਜਦੋਂ ਅਸੀਂ ਉਹਨਾਂ ਦੋਵਾਂ ਨੂੰ ਇਕੱਠੇ ਆਉਂਦੇ ਹੋਏ ਦੇਖਿਆ ਤਾਂ ਪ੍ਰੀਤੀ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਅੱਜ ਮੈਂ ਮੰਮੀ ਕੋਲ ਕਰ ਹੀ ਦੇਣੀ ਆ। ਤੇ ਜਦੋਂ ਅਸੀਂ ਘਰ ਆ ਕੇ ਪੁੱਛਿਆ ਕਿ ਮਾਮੀ ਕਿੱਥੇ ਗਈ ਆ, ਤਾਂ ਵੱਡੀ ਮਾਮੀ ਕਹਿਣ ਲੱਗੀ ਕਿ ਉਹ ਤਾਂ ਆਪਣੀ ਕਿਸੇ ਸਹੇਲੀ ਦੇ ਵਿਆਹ ਤੇ ਗਈ ਆ। ਅਸੀਂ ਦੋਵੇਂ ਹੈਰਾਨ ਰਹਿ ਗਈਆਂ ਕਿ ਉਹ ਦੋਵੇਂ ਤਾਂ ਸ਼ਹਿਰ 'ਚ ਘੁੰਮਦੇ ਫਿਰਦੇ ਨੇ, ਪਰ ਉਹਨਾਂ ਨੇ ਸਾਨੂੰ ਨਹੀਂ ਵੇਖਿਆ ਸੀ, ਪਰ ਅਸੀਂ ਉਹਨਾਂ ਨੂੰ ਵੇਖ ਲਿਆ ਸੀ। ਜਦੋਂ ਉਹ ਦੋਵੇਂ ਸ਼ਾਮ ਨੂੰ ਘਰ ਆਏ ਤਾਂ ਅਸੀਂ ਪੁੱਛਿਆ ਕਿ ਤੁਸੀਂ ਦੋਵੇਂ ਇਕੱਠੇ ਕਿੱਦਾਂ ਆਏ, ਤਾਂ ਹਰਜੋਤ ਕਹਿਣ ਲੱਗਾ ਕਿ ਚਾਚੀ ਨੇ ਦੱਸਿਆ ਹੀ ਨਹੀਂ ਕਿ ਉਹ ਵੀ ਉਸ ਵਿਆਹ ਤੇ ਜਾ ਰਹੇ ਸੀ ਜਿਸ ਵਿਆਹ ਤੇ ਮੈਂ ਜਾਣਾ ਸੀ। ਤਾਂ ਮੈਨੂੰ ਚਾਚੀ ਕਹਿਣ ਲੱਗੀ ਕਿ ਮੇਰੀ ਬੱਸ ਨਿਕਲ ਗਈ ਆ, ਮੈਨੂੰ ਪੈਲਸ 'ਚ ਉਤਾਰ ਕੇ ਆ, ਫਿਰ ਤੂੰ ਆਪਣੇ ਵਿਆਹ ਤੇ ਜਾਈਂ। ਪਰ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਪਤਾ ਲੱਗਾ ਕਿ ਚਾਚੀ ਨੇ ਵੀ ਉਸੇ ਵਿਆਹ ਤੇ ਜਾਣਾ ਆ ਜਿਹਤੇ ਮੈਂ ਜਾਣਾ ਆ। ਅਸੀਂ ਇਸ ਗੱਲ ਤੇ ਬੜਾ ਹੈਰਾਨ ਸੀ ਕਿ ਉਹਦਾ ਦੋਸਤ ਤੇ ਉਹਦੀ ਸਹੇਲੀ ਦਾ ਇਸ ਤਰ੍ਹਾਂ ਇਕੱਠਾ ਕਿੱਦਾਂ ਵਿਆਹ ਹੋ ਗਿਆ ਤੇ ਇੱਕ ਪੈਲਸ ਦੇ ਵਿੱਚ ਕਿੱਦਾਂ ਚਲੇ ਗਏ। ਸਾਨੂੰ ਲੱਗ ਰਿਹਾ ਸੀ ਉਹ ਦੋਵੇਂ ਸਾਨੂੰ ਝੂਠ ਬੋਲ ਰਹੇ ਨੇ। ਜਦੋਂ ਸਵੇਰ ਨੂੰ ਹਰਜੋਤ ਦੇ ਕੱਪੜੇ ਮੈਂ ਧੋਣ ਲੱਗੀ ਤਾਂ ਮੈਂ ਵੇਖਿਆ ਕਿ ਮਸ਼ੀਨ ਵਿੱਚ ਇੱਕ ਪਰਚੀ ਸੀ, ਜਿਹਨੂੰ ਫੜ ਕੇ ਪਤਾ ਲੱਗਾ ਕਿ ਉਹ ਦੋਵੇਂ ਤਾਂ ਫਿਲਮ ਵੇਖਣ ਗਏ ਸੀ। ਉਸ ਵਿੱਚ ਫਿਲਮ ਦੀਆਂ 2 ਟਿਕਟਾਂ ਸੀ। ਮੈਂ ਤਾਂ ਵੇਖ ਕੇ ਹੈਰਾਨ ਰਹਿ ਗਈ। ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਪ੍ਰੀਤੀ ਨੂੰ ਦੱਸ ਦਿੰਨੀ ਹਾਂ, ਪਰ ਬਾਅਦ 'ਚ ਮੈਂ ਸੋਚਿਆ ਕਿ ਪ੍ਰੀਤੀ ਨੇ ਐਵੇਂ ਘਰ ਕਲੇਸ਼ ਪਾ ਦੇਣਾ, ਚੁੱਪ ਹੀ ਕਰ ਜਾਂਦੀ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਇਸ ਗੱਲ ਕਰਕੇ ਕੋਈ ਹੰਗਾਮਾ ਹੋਵੇ। ਪਰ ਮੈਂ ਹਰਜੋਤ ਨੂੰ ਇਸ ਗੱਲ ਬਾਰੇ ਪੁੱਛਿਆ ਤਾਂ ਹਰਜੋਤ ਕਹਿਣ ਲੱਗਾ, ਉਹ ਤਾਂ ਪੁਰਾਣੀਆਂ ਪਰਚੀਆਂ ਨੇ, ਨਾਲੇ ਤੂੰ ਮੇਰੇ ਤੇ ਇੰਨੀ ਗੌਰ ਨਾ ਰੱਖਿਆ ਕਰ, ਆਪਣੇ ਕੰਮ ਨਾਲ ਕੰਮ ਰੱਖਿਆ ਕਰ। ਹਰਜੋਤ ਮੈਨੂੰ ਹਰ ਵਾਰ ਕਹਿ ਦਿੰਦਾ ਸੀ ਕਿ ਜੇ ਤੂੰ ਜ਼ਿਆਦਾ ਬਕਵਾਸ ਕੀਤੀ ਆ ਤਾਂ ਮੈਂ ਤੈਨੂੰ ਤੇਰੇ ਪਿੰਡ ਛੱਡ ਆਉਣਾ ਆ। ਮੈਂ ਇਸ ਗੱਲ ਤੋਂ ਡਰ ਜਾਂਦੀ ਸੀ, ਇਸ ਕਰਕੇ ਮੈਂ ਚੁੱਪ ਕਰ ਜਾਂਦੀ ਸੀ। ਮੈਂ ਇਹ ਗੱਲ ਪ੍ਰੀਤੀ ਕੋਲ ਵੀ ਨਾ ਕੀਤੀ, ਪਰ ਹੌਲੀ-ਹੌਲੀ ਉਹਨਾਂ ਦਾ ਕੰਮ ਤਾਂ ਜ਼ਿਆਦਾ ਹੀ ਵੱਧ ਗਿਆ। ਉਹ ਦੋਵੇਂ ਬਾਹਰ ਇਕੱਠੇ ਚਲੇ ਜਾਂਦੇ ਸੀ, ਪਰ ਘਰ 'ਚ ਇੱਦਾਂ ਕਦੇ ਉਹਨਾਂ ਨੂੰ ਇਕੱਠੇ ਨਹੀਂ ਵੇਖਿਆ ਸੀ। ਘਰ ਵਿੱਚ ਉਹ ਸਿਰਫ ਗੱਲਾਂ ਬਾਤਾਂ ਕਰਦੇ ਸੀ, ਕਦੇ ਵੀ ਉਹਨਾਂ ਨੂੰ ਇੱਕ ਰੂਮ 'ਚ ਬੈਠੇ ਹੋਏ ਨਹੀਂ ਵੇਖਿਆ ਸੀ। ਇਸ ਕਰਕੇ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੇਰੇ ਦਿਲ ਦਾ ਵਹਿਮ ਹੋਵੇ। ਛੋਟੇ ਮਾਮੇ ਨੂੰ ਘੁੰਮਣ ਫਿਰਨ ਦਾ ਘੱਟ ਸ਼ੌਂਕ ਸੀ ਤੇ ਮਾਮੀ ਨੂੰ ਬੜਾ ਸ਼ੌਂਕ ਸੀ। ਮੈਂ ਸਿਰਫ ਇਹੀ ਸੋਚਦੀ ਸੀ ਕਿ ਹੋ ਸਕਦਾ ਉਹ ਆਪਣਾ ਸ਼ੌਂਕ ਪੂਰਾ ਕਰਨ ਲਈ ਹਰਜੋਤ ਨਾਲ ਬਾਹਰ ਘੁੰਮਣ ਲਈ ਚਲੀ ਜਾਂਦੀ ਹੋਵੇ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਜਿਹਨੂੰ ਵੇਖ ਕੇ ਸਾਰਾ ਪਰਿਵਾਰ ਹੀ ਹੈਰਾਨ ਰਹਿ ਗਿਆ। ਛੋਟੇ ਮਾਮੇ ਤੇ ਮਾਮੀ ਦੀ ਆਪਸ 'ਚ ਲੜਾਈ ਹੋਈ, ਜਿਹਨੂੰ ਵੇਖ ਕੇ ਸਾਰਾ ਪਰਿਵਾਰ ਉਹਨਾਂ ਨੂੰ ਚੁੱਪ ਕਰਾ ਰਿਹਾ ਸੀ ਤੇ ਲੜਾਈ ਦਾ ਕਾਰਨ ਪੁੱਛ ਰਿਹਾ ਸੀ। ਲੜਾਈ ਦਾ ਕਾਰਨ ਸੁਣ ਕੇ ਸਾਰਾ ਪਰਿਵਾਰ ਹੀ ਹੈਰਾਨ ਰਹਿ ਗਿਆ। ਛੋਟੇ ਮਾਮੇ ਨੇ ਦੱਸਿਆ ਕਿ ਇਹਦਾ ਕਿਸੇ ਨਾਲ ਨਜਾਇਜ਼ ਸੰਬੰਧ ਆ, ਇਹ ਕਿਸੇ ਮੁੰਡੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ। ਇਹ ਸਭ ਸੁਣ ਕੇ ਸਾਰਾ ਪਰਿਵਾਰ ਹੈਰਾਨ ਰਹਿ ਗਿਆ।
ਕਿਉਂਕਿ ਪਹਿਲਾਂ ਇਸ ਗੱਲ ਬਾਰੇ ਕਦੇ ਕਿਸੇ ਨਾਲ ਕੋਈ ਜ਼ਿਕਰ ਨਹੀਂ ਹੋਇਆ ਸੀ, ਕਦੇ ਕਿਸੇ ਨੂੰ ਇਸ ਗੱਲ ਬਾਰੇ ਨਹੀਂ ਪਤਾ ਸੀ। ਮੈਂ ਸੋਚ ਰਹੀ ਸੀ ਕਿ ਹਰਜੋਤ ਤਾਂ ਬਾਹਰ ਬੈਠਾ ਗੇਮ ਖੇਡ ਰਿਹਾ ਸੀ ਤੇ ਮਾਮੀ ਕਿਸ ਨਾਲ ਗੱਲਾਂ ਕਰ ਰਹੀ ਹੋਵੇਗੀ, ਸਮਝ ਨਹੀਂ ਲੱਗ ਰਿਹਾ ਸੀ। ਹੁਣ ਮੈਨੂੰ ਲੱਗ ਰਿਹਾ ਸੀ ਕਿ ਮੈਂ ਗਲਤ ਸੋਚ ਰਹੀ ਸੀ। ਹਰਜੋਤ ਦਾ ਛੋਟੀ ਮਾਮੀ ਨਾਲ ਅਜਿਹਾ ਕੋਈ ਰਿਸ਼ਤਾ ਨਹੀਂ ਆ। ਮੈਂ ਇਸ ਗੱਲ ਨੂੰ ਨੋਟ ਕੀਤਾ ਕਿ ਹਰਜੋਤ ਇਹਨਾਂ ਗੱਲਾਂ 'ਚ ਕੋਈ ਗੱਲਬਾਤ ਨਹੀਂ ਕਰ ਰਿਹਾ ਸੀ। ਉਹਨੇ ਕਿਸੇ ਦੀ ਕੋਈ ਸਾਈਡ ਨਹੀਂ ਲਈ, ਉਹ ਚੁੱਪ ਕਰਕੇ ਬੈਠਾ ਗੱਲਾਂ ਸੁਣ ਰਿਹਾ ਸੀ। ਮੈਂ ਪ੍ਰੀਤੀ ਨੂੰ ਕਿਹਾ ਕਿ ਆਪਾਂ ਦੋਵੇਂ ਗਲਤ ਸੋਚ ਰਹੀਆਂ ਸੀ, ਉਹਨਾਂ ਦਾ ਅਜਿਹਾ ਕੋਈ ਰਿਸ਼ਤਾ ਨਹੀਂ। ਹਰਜੋਤ ਤਾਂ ਘਰ ਬੈਠਾ ਆ, ਮਾਮੀ ਦਾ ਤਾਂ ਬਾਹਰ ਕਿਸੇ ਨਾਲ ਕੋਈ ਰਿਸ਼ਤਾ ਆ। ਵੱਡੀ ਮਾਮੀ ਦਾ ਸੁਭਾਅ ਇੰਨਾ ਚੰਗਾ ਸੀ ਕਿ ਉਹ ਅੱਗੇ ਹੋ ਕੇ ਮਾਮੀ ਨੂੰ ਛੁਡਾ ਰਹੀ ਸੀ ਤੇ ਮਾਮੇ ਨੂੰ ਬੜਾ ਬੋਲ ਰਹੀ ਸੀ ਕਿ ਤੂੰ ਐਵੇਂ ਇਹਦੇ 'ਤੇ ਇਲਜ਼ਾਮ ਲਗਾਈ ਜਾਂਦਾ ਆ। ਪਰ ਮੈਨੂੰ ਲੱਗਦਾ ਸੀ ਕਿ ਸੱਚੀ ਮਾਮੀ ਗਲਤ ਹੋਣੀ ਆ, ਤਾਂ ਹੀ ਮਾਮਾ ਇੰਨਾ ਬੋਲ ਰਿਹਾ ਸੀ। ਮੈਂ ਤੇ ਪ੍ਰੀਤੀ ਨੇ ਇਹ ਸਭ ਪਤਾ ਕਰਨ ਲਈ ਮਾਮੀ 'ਤੇ ਦਿਨ ਰਾਤ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਪਰ ਉਹ ਬੜੀ ਚਲਾਕ ਸੀ, ਉਹ ਆਪਣਾ ਫੋਨ ਕਦੇ ਵੀ ਇਕੱਲਾ ਨਹੀਂ ਛੱਡਦੀ ਸੀ। ਉਹ ਹਮੇਸ਼ਾ ਹੱਥ ਵਿੱਚ ਹੀ ਫੋਨ ਰੱਖਦੀ ਸੀ ਜਾਂ ਫਿਰ ਚਾਰਜ 'ਤੇ ਲਾ ਕੇ ਆਪਣਾ ਅੰਦਰੋਂ ਕਮਰਾ ਲੌਕ ਕਰ ਲੈਂਦੀ ਸੀ। ਇਸ ਕਰਕੇ ਅਸੀਂ ਉਹਦਾ ਫੋਨ ਨਹੀਂ ਚੈੱਕ ਕਰ ਸਕਦੇ ਸੀ। ਹੁਣ ਸਾਨੂੰ ਇਹ ਸ਼ੱਕ ਬਿਲਕੁਲ ਹਟ ਗਿਆ ਸੀ ਕਿ ਉਹਦੀ ਹਰਜੋਤ ਨਾਲ ਕੋਈ ਗੱਲਬਾਤ ਹੋਣੀ ਆ। ਹਰਜੋਤ ਵੀ ਆਪਣਾ ਫੋਨ ਕਦੇ ਵੀ ਇਕੱਲਾ ਨਹੀਂ ਛੱਡਦਾ ਸੀ। ਅਸੀਂ ਉਹਨੂੰ ਹਮੇਸ਼ਾ ਛੇੜਦੇ ਰਹਿੰਦੇ ਸੀ ਕਿ ਤੇਰੀ ਕੋਈ ਗਰਲਫਰੈਂਡ ਹੋਣੀ ਆ, ਪਰ ਉਹ ਸਾਨੂੰ ਕੁਝ ਨਹੀਂ ਦੱਸਦਾ ਸੀ। ਪਰ ਇੱਕ ਦਿਨ ਸਾਡੇ ਘਰ 'ਚ ਹੀ ਘਟਨਾ ਵਾਪਰੀ ਜੋ ਅਸੀਂ ਕਦੇ ਸੋਚੀ ਨਹੀਂ ਸੀ। ਉੱਪਰ ਵਾਲੇ ਕਮਰੇ ਵਿੱਚ ਰਾਤ ਨੂੰ ਬੜਾ ਰੌਲਾ ਪੈ ਰਿਹਾ ਸੀ। ਸਾਨੂੰ ਲੱਗ ਰਿਹਾ ਸੀ ਕਿ ਮਾਮਾ ਤੇ ਮਾਮੀ ਫਿਰ ਤੋਂ ਲੜ ਪਏ, ਪਰ ਜਦੋਂ ਜਾ ਕੇ ਪਤਾ ਲੱਗਿਆ ਤਾਂ ਸਾਡਾ ਸ਼ੱਕ ਸਹੀ ਨਿਕਲਿਆ। ਹਰਜੋਤ ਤੇ ਮਾਮੀ ਨੂੰ ਮਾਮੇ ਨੇ ਉੱਪਰੋਂ ਹੀ ਫੜ ਲਿਆ। ਮਾਮਾ ਖੇਤ ਪਾਣੀ ਲਾਉਣ ਗਿਆ ਹੋਇਆ ਸੀ ਤੇ ਹਰਜੋਤ ਮਾਮੀ ਦੇ ਕਮਰੇ 'ਚ ਗਿਆ ਸੀ ਤੇ ਮਾਮੇ ਨੇ ਉਹਨਾਂ ਨੂੰ ਇਸ ਹਾਲਤ 'ਚ ਫੜਿਆ ਸੀ ਤੇ ਮਾਮਾ ਬਹੁਤ ਗੁੱਸੇ 'ਚ ਸੀ। ਤੇ ਜਦੋਂ ਸਾਰਾ ਪਰਿਵਾਰ ਉੱਥੇ ਪਹੁੰਚਿਆ ਤਾਂ ਸਾਰੇ ਨੀਵੀਂ ਪਾ ਕੇ ਖੜ੍ਹੇ ਸੀ, ਕਿਉਂਕਿ ਉਹ ਅਜਿਹੀ ਹਾਲਤ 'ਚ ਖੜ੍ਹੇ ਸੀ। ਵੱਡੀ ਮਾਮੀ ਵੀ ਬੜੀ ਹੈਰਾਨ ਹੋਈ ਕਿਉਂਕਿ ਉਹ ਛੋਟੀ ਮਾਮੀ ਦੀ ਬੜੀ ਸਾਈਡ ਲੈਂਦੀ ਸੀ। ਵੱਡੀ ਮਾਮੀ ਵੀ ਬੜੇ ਗੁੱਸੇ 'ਚ ਛੋਟੀ ਮਾਮੀ ਨੂੰ ਬੋਲ ਰਹੀ ਸੀ ਕਿਉਂਕਿ ਉਹਨੇ ਉਹਦੇ 'ਤੇ ਬੜਾ ਯਕੀਨ ਕੀਤਾ ਸੀ ਤੇ ਉਹ ਹਰ ਵਾਰ ਉਹਦੀ ਸਾਈਡ ਲੈਂਦੀ ਸੀ। ਵੱਡੀ ਮਾਮੀ ਕਹਿ ਰਹੀ ਸੀ ਕਿ ਤੂੰ ਤਾਂ ਮੇਰੇ ਪੁੱਤ ਦਾ ਹੀ ਘਰ ਬਰਬਾਦ ਕਰਨ 'ਤੇ ਆ ਗਈ। ਤੇ ਮਾਮੇ ਨੇ ਆਪਣੇ ਮੁੰਡੇ ਹਰਜੋਤ ਦੇ ਵੀ ਥੱਪੜ ਲਗਾਏ ਤੇ ਹਰਜੋਤ ਵੀ ਨੀਵੀਂ ਪਾ ਕੇ ਖੜ੍ਹਾ ਸੀ ਤੇ ਉਹ ਕਹਿ ਰਿਹਾ ਸੀ ਕਿ ਇਹ ਮੈਨੂੰ ਬੜਾ ਬਲੈਕਮੇਲ ਕਰਦੀ ਸੀ ਤੇ ਮੈਂ ਇਹਦੇ ਕੋਲ ਨਹੀਂ ਆਉਂਦਾ ਸੀ, ਮੈਂ ਇਹਦੇ ਬਾਰੇ ਕਦੇ ਕੋਈ ਗਲਤ ਨਹੀਂ ਸੋਚਿਆ ਸੀ, ਇਹ ਆਪ ਮੈਨੂੰ ਆਪਣੇ ਕਮਰੇ 'ਚ ਬੁਲਾਉਂਦੀ ਸੀ, ਜੇ ਮੈਂ ਇਹਨੂੰ ਨਾ ਕਰ ਦਿੰਦਾ ਸੀ ਤਾਂ ਇਹ ਮੈਨੂੰ ਬਹੁਤ ਧਮਕੀਆਂ ਦਿੰਦੀ ਸੀ, ਮੈਂ ਬਹੁਤ ਮਜਬੂਰ ਸੀ। ਪਰ ਸਾਨੂੰ ਹੁਣ ਇਸ ਟਾਈਮ ਕੁਝ ਸਮਝ ਨਹੀਂ ਲੱਗ ਰਿਹਾ ਸੀ ਕਿ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ। ਹਰਜੋਤ ਮਾਮੀ 'ਤੇ ਇਲਜ਼ਾਮ ਲਗਾ ਰਿਹਾ ਤੇ ਮਾਮੀ ਕਹਿ ਰਹੀ ਸੀ ਇਹ ਝੂਠ ਬੋਲ ਰਿਹਾ ਆ, ਇਹਨੇ ਆਪਣੀ ਮਰਜ਼ੀ ਨਾਲ ਮੇਰੇ ਨਾਲ ਰਿਸ਼ਤਾ ਬਣਾਇਆ ਸੀ। ਛੋਟਾ ਮਾਮਾ ਬੜੇ ਗੁੱਸੇ ਵਿੱਚ ਸੀ, ਉਹ ਕਹਿ ਰਿਹਾ ਸੀ ਕਿ ਇਹਨਾਂ ਦੋਵਾਂ ਨੂੰ ਘਰ 'ਚ ਨਹੀਂ ਰੱਖਣਾ, ਮੇਰੀਆਂ ਅੱਖਾਂ ਤੋਂ ਪਰੇ ਕਰ ਲਓ। ਪਹਿਲਾਂ ਤਾਂ ਅਸੀਂ ਉਹਨੂੰ ਸ਼ਾਂਤ ਕੀਤਾ, ਸਾਰਾ ਪਰਿਵਾਰ ਹੀ ਬਹੁਤ ਗੁੱਸੇ ਵਿੱਚ ਸੀ ਕਿਉਂਕਿ ਘਰ ਦੇ ਮੁੰਡੇ ਨੇ ਹੀ ਅਜਿਹੀ ਹਰਕਤ ਕੀਤੀ ਸੀ, ਪਰ ਹੁਣ ਕੀ ਕਰ ਸਕਦੇ ਸੀ। ਨਾਨੀ ਕਹਿਣ ਲੱਗੀ ਕਿ ਹੁਣ ਇਸ ਤਰ੍ਹਾਂ ਇੱਕ ਦੂਜੇ ਨੂੰ ਬੋਲਣ ਨਾਲ ਕੁਝ ਨਹੀਂ ਹੋਣਾ, ਇਸ ਕਰਕੇ ਤੁਸੀਂ ਇਸ ਗੱਲ ਦਾ ਹੱਲ ਕੱਢੋ, ਸਾਰਾ ਪਰਿਵਾਰ ਸ਼ਾਂਤੀ ਨਾਲ ਬੈਠੋ ਤੇ ਇਸ ਮਸਲੇ ਨੂੰ ਸੁਲਝਾਓ। ਜਦੋਂ ਨਾਨੀ ਨੇ ਹਰਜੋਤ ਨੂੰ ਪੁੱਛਿਆ ਤਾਂ ਹਰਜੋਤ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਸੀ ਕਿ ਮੈਨੂੰ ਬਲੈਕਮੇਲ ਕਰਦੀ ਸੀ ਤੇ ਉਹ ਰੋਣ ਲੱਗ ਪਿਆ।
ਹੁਣ ਹਰਜੋਤ ਦੀ ਗੱਲ ਵਿੱਚ ਥੋੜ੍ਹੀ ਥੋੜ੍ਹੀ ਸੱਚਾਈ ਵੀ ਲੱਗਦੀ ਸੀ, ਕਿਉਂਕਿ ਉਹਦੇ ਅੱਥਰੂ ਸੱਚ ਬਿਆਨ ਕਰ ਰਹੇ ਸੀ। ਪਰ ਮਾਮੀ ਇੱਕੋ ਗੱਲ ਬੋਲ ਰਹੀ ਸੀ ਕਿ ਇਹਨੇ ਆਪਣੀ ਮਰਜ਼ੀ ਨਾਲ ਮੇਰੇ ਨਾਲ ਰਿਸ਼ਤਾ ਬਣਾਇਆ ਸੀ ਤੇ ਹੁਣ ਇਹ ਬਚਣ ਦਾ ਮਾਰਾ ਝੂਠ ਬੋਲ ਰਿਹਾ ਆ। ਇਸ ਤਰ੍ਹਾਂ ਇਸ ਗੱਲ ਨੂੰ ਲੈ ਕੇ ਸਾਡੇ ਘਰ ਵਿੱਚ ਬੜਾ ਸਿਆਪਾ ਪੈ ਗਿਆ ਸੀ ਤੇ ਛੋਟੀ ਮਾਮੀ ਕਹਿ ਰਹੀ ਸੀ ਕਿ ਮੈਂ ਇਹਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਜਦੋਂ ਮਾਮੀ ਦਾ ਟੈਸਟ ਕਰਵਾਇਆ ਤਾਂ ਸੱਚਮੁੱਚ ਉਹ ਪ੍ਰੈਗਨੈਂਟ ਸੀ, ਪਰ ਹਰਜੋਤ ਇਸ ਗੱਲ ਲਈ ਨਹੀਂ ਮੰਨ ਰਿਹਾ ਸੀ ਕਿ ਬੱਚੇ ਨਾਲ ਮੇਰਾ ਕੋਈ ਲੈਣਾ ਦੇਣਾ ਆ, ਇਹ ਤਾਂ ਪਹਿਲਾਂ ਹੀ ਪ੍ਰੈਗਨੈਂਟ ਸੀ। ਮਾਮਾ ਵੀ ਉਹਨੂੰ ਘਰ ਰੱਖਣ ਤੋਂ ਮਨਾ ਕਰ ਰਿਹਾ ਸੀ ਤੇ ਮਾਮੀ ਚਾਹੁੰਦੀ ਸੀ ਕਿ ਮੈਂ ਹਰਜੋਤ ਨਾਲ ਵਿਆਹ ਕਰਵਾਉਣਾ ਆ, ਕਿਉਂਕਿ ਹਰਜੋਤ ਨੇ ਮੈਨੂੰ ਆਪ ਕਿਹਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਆ। ਹੁਣ ਮਾਮੀ ਇਸ ਗੱਲ ਪਿੱਛੇ ਰੌਲਾ ਪਾ ਰਹੀ ਸੀ ਕਿ ਮੇਰਾ ਇਹਦੇ ਨਾਲ ਵਿਆਹ ਕਰਵਾਓ, ਨਹੀਂ ਤਾਂ ਮੈਂ ਪੁਲਿਸ ਥਾਣੇ ਜਾ ਕੇ ਇਹਦਾ ਨਾਮ ਲੈ ਦੇਵਾਂਗੀ, ਕਿਉਂਕਿ ਬੱਚਾ ਵੀ ਇਹਦਾ ਹੀ ਆ। ਤਾਂ ਹਰਜੋਤ ਕਹਿਣ ਲੱਗਾ ਕਿ ਜੇ ਤੁਹਾਨੂੰ ਯਕੀਨ ਨਹੀਂ ਤਾਂ ਟੈਸਟ ਕਰਵਾ ਲਵੋ, ਬੱਚਾ ਮੇਰਾ ਨਹੀਂ ਆ। ਮਾਮਾ ਕਹਿਣ ਲੱਗਿਆ ਕਿ ਇਹ ਬੱਚਾ ਮੇਰਾ ਵੀ ਨਹੀਂ ਹੈ। ਹੁਣ ਇਹ ਗੱਲ ਤੇ ਸਾਰੇ ਹੈਰਾਨ ਸੀ ਕਿ ਆਖਿਰ ਇਹ ਬੱਚਾ ਹੈ ਕਿਹਦਾ, ਕਿਉਂਕਿ ਮਾਮਾ ਵੀ ਬਹੁਤ ਸ਼ੋਰ ਹੋ ਕੇ ਕਹਿ ਰਿਹਾ ਸੀ ਤੇ ਹਰਜੋਤ ਵੀ, ਪਰ ਦੋਨਾਂ ਵਿੱਚੋਂ ਇੱਕ ਤਾਂ ਜ਼ਰੂਰ ਝੂਠ ਬੋਲ ਰਿਹਾ ਸੀ। ਹੁਣ ਮਾਮੀ ਨੂੰ ਆਪਣੇ ਪੇਕੇ ਘਰ ਭੇਜ ਦਿੱਤਾ ਗਿਆ ਸੀ। ਉੱਥੇ ਉਹਦੀ ਇਕੱਲੀ ਮੰਮੀ ਸੀ, ਉਹ ਵੀ ਇੱਦਾਂ ਦੀ ਸੀ। ਉਹਨੇ ਵੀ ਸਾਡੇ ਪਰਿਵਾਰ 'ਤੇ ਬੜੇ ਇਲਜ਼ਾਮ ਲਗਾਏ। ਸਾਡੇ ਘਰ 'ਚ ਬੜਾ ਸਨਾਟਾ ਜਿਹਾ ਛਾ ਗਿਆ ਸੀ, ਕਿਉਂਕਿ ਛੋਟੇ ਮਾਮੇ ਦੀ ਕੁੜੀ ਸਾਡੇ ਕੋਲ ਹੀ ਰਹਿੰਦੀ ਸੀ ਤੇ ਉਹ ਵੀ ਆਪਣੀ ਮਾਂ ਨੂੰ ਮਿਲਣ ਨੂੰ ਬੜਾ ਤਰਸਦੀ ਸੀ। ਉਸ ਬੱਚੀ 'ਤੇ ਬੜਾ ਤਰਸ ਆਉਂਦਾ ਸੀ। ਅਸੀਂ ਕਈ ਵਾਰ ਮਾਮੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਮਾ ਨਹੀਂ ਮੰਨਦਾ ਸੀ। ਆਪਣੀ ਜਗ੍ਹਾ ਮਾਮਾ ਵੀ ਠੀਕ ਸੀ। ਮਾਮਾ ਹਰਜੋਤ ਨੂੰ ਨਹੀਂ ਬੁਲਾਉਂਦਾ ਸੀ। ਹਰਜੋਤ ਨੇ ਕਈ ਵਾਰ ਆਪਣੀ ਸਫਾਈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਬੁਲਾਉਂਦਾ ਸੀ, ਕਿਉਂਕਿ ਉਹਨਾਂ ਵਿੱਚ ਬੜੀ ਫਿੱਕ ਪੈ ਚੁੱਕੀ ਸੀ। ਹੁਣ ਇਸ ਗੱਲ ਨੂੰ 6 ਮਹੀਨੇ ਹੋ ਗਏ ਸੀ। ਮਾਮੀ ਨੇ ਹਰਜੋਤ 'ਤੇ ਕੇਸ ਕਰ ਦਿੱਤਾ ਸੀ। ਹਰਜੋਤ ਬਹੁਤ ਸੈਡ ਸੈਡ ਰਹਿੰਦਾ ਸੀ। ਉਹਦੀ ਪੜ੍ਹਾਈ ਵੀ ਵਿੱਚੇ ਛੁੱਟ ਗਈ ਸੀ। ਉਹ ਜ਼ਮਾਨਤ 'ਤੇ ਬਾਹਰ ਆਇਆ ਹੋਇਆ ਸੀ, ਪਰ ਕੇਸ ਚੱਲ ਰਿਹਾ ਸੀ। ਮਾਮੇ ਨੇ ਤਾਂ ਪਹਿਲਾਂ ਹੀ ਉਹਨੂੰ ਤਲਾਕ ਦੇ ਦਿੱਤਾ ਸੀ। ਹੁਣ ਮਾਮੀ ਹਰਜੋਤ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਜਦੋਂ ਹਰਜੋਤ ਨੇ ਅਸਲੀ ਸੱਚਾਈ ਦੱਸੀ ਤਾਂ ਸਾਰੇ ਹੈਰਾਨ ਰਹਿ ਗਏ। ਹਰਜੋਤ ਨੇ ਦੱਸਿਆ ਕਿ ਇੱਕ ਦਿਨ ਮਾਮੀ ਨੂੰ ਮੈਂ ਕਿਸੇ ਮੁੰਡੇ ਨਾਲ ਹੋਟਲ 'ਚ ਫੜ ਲਿਆ ਸੀ ਤੇ ਮਾਮੀ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਘਰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ 'ਤੇ ਬਲਾਤਕਾਰ ਦਾ ਇਲਜ਼ਾਮ ਲਗਾ ਦੂੰਗੀ। ਮੈਂ ਡਰ ਗਿਆ ਸੀ ਤੇ ਮਾਮੀ ਮੇਰੇ ਨਾਲ ਹੀ ਗਲਤ ਰਿਲੇਸ਼ਨ ਬਣਾਉਣ ਲੱਗ ਪਈ ਸੀ, ਪਰ ਇਹ ਬੱਚਾ ਮੇਰਾ ਨਹੀਂ ਆ, ਇਹ ਉਸ ਮੁੰਡੇ ਦਾ ਹੀ ਹੋਣਾ ਆ ਜਿਸ ਨਾਲ ਮਾਮੀ ਦਾ ਕੁਆਰੀ ਹੁੰਦੀ ਦਾ ਹੀ ਰਿਲੇਸ਼ਨ ਸੀ। ਅਸੀਂ ਹਰਜੋਤ ਨੂੰ ਕਿਹਾ ਕਿ ਜੇ ਇੱਦਾਂ ਦੀ ਕੋਈ ਗੱਲ ਸੀ ਤਾਂ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤਾਂ ਹਰਜੋਤ ਕਹਿਣ ਲੱਗਾ ਕਿ ਮੈਂ ਡਰ ਗਿਆ ਸੀ, ਕਿਉਂਕਿ ਇਹਨੇ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਹੋਈਆਂ ਸੀ ਤੇ ਇਹਨੇ ਮੇਰੀਆਂ ਤੇ ਆਪਣੇ ਦੋਵਾਂ ਦੀਆਂ ਫੋਟੋਆਂ ਫੋਨ 'ਚ ਰੱਖੀਆਂ ਹੋਈਆਂ ਸੀ ਤੇ ਮੈਂ ਡਰਦਾ ਸੀ ਕਿ ਜੇ ਘਰ 'ਚ ਇਹਨੇ ਕਿਸੇ ਨੂੰ ਫੋਟੋਆਂ ਦਿਖਾ ਦਿੱਤੀਆਂ ਤਾਂ ਤੁਸੀਂ ਸਾਰਿਆਂ ਨੇ ਮੈਨੂੰ ਹੀ ਗਲਤ ਸਮਝਣਾ, ਪਰ ਮੈਨੂੰ ਨਹੀਂ ਪਤਾ ਸੀ ਕਿ ਜ਼ਿੰਦਗੀ ਮੈਨੂੰ ਇਸ ਮੋੜ 'ਤੇ ਲੈ ਆਊਗੀ। ਇਹਨੇ ਆਪਣੀ ਗਲਤੀ ਲੁਕਾਉਣ ਲਈ ਮੇਰਾ ਇਸਤੇਮਾਲ ਕੀਤਾ ਆ। ਹੁਣ ਕੇਸ ਚੱਲ ਰਿਹਾ ਸੀ। ਇੱਕ ਦਿਨ ਮਾਮੀ ਆਪਣੇ ਭਰਾ ਨੂੰ ਲੈ ਕੇ ਸਾਡੇ ਘਰ ਆਈ ਤੇ ਸਾਰੇ ਘਰਦਿਆਂ ਨਾਲ ਮਿੱਠੀਆਂ ਮਿੱਠੀਆਂ ਮਾਰਨ ਲੱਗੀ ਕਿ ਜੇ ਤੁਸੀਂ ਮੈਨੂੰ ਘਰ ਤੋਂ ਨਾ ਕੱਢਦੇ ਤਾਂ ਮੈਨੂੰ ਕੇਸ ਕਰਨ ਦੀ ਕੀ ਲੋੜ ਸੀ। ਤਾਂ ਵੱਡੀ ਮਾਮੀ ਕਹਿਣ ਲੱਗੀ ਕਿ ਤੂੰ ਤਾਂ ਮੇਰੇ ਪੁੱਤ ਨੂੰ ਵੀ ਫਸਾ ਦਿੱਤਾ ਆ, ਮੈਂ ਤੇਰੀ ਇੰਨੀ ਸਾਈਡ ਲੈਂਦੀ ਸੀ, ਮੈਂ ਹਰ ਵਾਰ ਤੈਨੂੰ ਬਚਾ ਲੈਂਦੀ ਸੀ, ਪਰ ਤੂੰ ਤਾਂ ਮੇਰਾ ਪੁੱਤ ਹੀ ਫਸਾ ਦਿੱਤਾ ਆ।
ਤਾਂ ਉਹ ਕਹਿਣ ਲੱਗੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਕੇਸ ਵਾਪਸ ਲਵਾਂ ਤਾਂ ਤੁਸੀਂ ਆਪਣੇ ਪੁੱਤ ਦਾ ਵਿਆਹ ਮੇਰੇ ਨਾਲ ਕਰਵਾ ਦਿਓ, ਮੈਂ ਵੀ ਖੁਸ਼ ਤੇ ਤੁਸੀਂ ਵੀ ਖੁਸ਼ ਤੇ ਇਸ ਬੱਚੇ ਨੂੰ ਉਹਦਾ ਬਾਪ ਵੀ ਮਿਲ ਜਾਊਗਾ। ਤਾਂ ਨਾਨੀ ਕਹਿਣ ਲੱਗੀ ਕਿ ਤੂੰ ਕਿਸੇ ਹੋਰ ਦਾ ਪਾਪ ਸਾਡੇ ਸਿਰ ਮੜ੍ਹਦੀ ਪਈ ਆ, ਤੂੰ ਆਪਣਾ ਟੈਸਟ ਕਰਵਾ ਤੇ ਪਤਾ ਲੱਗ ਜਾਊਗਾ ਕਿ ਬੱਚਾ ਕਿਹਦਾ ਆ। ਪਰ ਉਹ ਟੈਸਟ ਕਰਵਾਉਣ ਨੂੰ ਨਹੀਂ ਮੰਨਦੀ ਸੀ। ਹੁਣ ਜੱਜ ਨੇ ਵੀ ਇਹੀ ਫੈਸਲਾ ਕੀਤਾ ਸੀ ਕਿ ਇਸ ਬੱਚੇ ਦਾ ਟੈਸਟ ਹੋਊਗਾ ਕਿ ਇਹ ਕਿਹਦਾ ਬੱਚਾ ਆ। ਟੈਸਟ ਹੋਣ ਤੋਂ ਬਾਅਦ ਪਤਾ ਲੱਗਾ ਕਿ ਇਹ ਬੱਚਾ ਉਸ ਬਾਹਰਲੇ ਮੁੰਡੇ ਦਾ ਜਿਸ ਨਾਲ ਮਾਮੀ ਦਾ ਰਿਲੇਸ਼ਨ ਸੀ, ਮਾਮੀ ਦਾ ਉਹਦੇ ਨਾਲ ਕੁਆਰੀ ਹੁੰਦੀ ਦਾ ਰਿਲੇਸ਼ਨ ਸੀ। ਹੁਣ ਪੁਲਿਸ ਨੇ ਉਸ ਮੁੰਡੇ ਨੂੰ ਚੁੱਕ ਲਿਆ ਸੀ ਤੇ ਉਸ ਮੁੰਡੇ ਨੇ ਸਾਰਾ ਕੁਝ ਦੱਸ ਦਿੱਤਾ ਸੀ। ਇੱਕ ਹੈਰਾਨੀਜਨਕ ਗੱਲ ਇਹ ਪਤਾ ਲੱਗੀ ਕਿ ਉਹ ਮੁੰਡਾ ਵੀ ਵਿਆਹਿਆ ਹੋਇਆ ਸੀ ਤੇ ਉਹਨੇ ਦੱਸਿਆ ਕਿ ਇਹ ਮੇਰੇ ਨਾਲ ਧੱਕੇ ਨਾਲ ਰਿਲੇਸ਼ਨ ਬਣਾਉਂਦੀ ਸੀ, ਜਦ ਕਿ ਮੈਂ ਇਹਨੂੰ ਵਿਆਹ ਤੋਂ ਬਾਅਦ ਇਗਨੋਰ ਕਰਦਾ ਸੀ ਕਿਉਂਕਿ ਮੇਰੇ ਘਰ ਵੀ ਬੱਚੇ ਨੇ, ਪਰ ਇਹ ਮੇਰਾ ਖਹਿੜਾ ਹੀ ਨਹੀਂ ਛੱਡਦੀ ਸੀ। ਇਹ ਮੈਨੂੰ ਧਮਕੀਆਂ ਦਿੰਦੀ ਸੀ ਕਿ ਜੇ ਮੈਂ ਇਹਨੂੰ ਨਹੀਂ ਮਿਲੂੰਗਾ ਤਾਂ ਇਹ ਮੈਨੂੰ ਜੇਲ੍ਹ ਕਰਾ ਦੇਵੇਗੀ। ਬਸ ਇਸੇ ਧਮਕੀਆਂ ਕਰਕੇ ਮੈਂ ਇਹਦੇ ਸੱਦਣ 'ਤੇ ਇਹਨੂੰ ਮਿਲਦਾ ਰਿਹਾ ਤੇ ਇਹ ਹਰਜੋਤ ਨੂੰ ਆਪਣੇ ਨਾਲ ਲੈ ਕੇ ਆਉਂਦੀ ਸੀ। ਹਰਜੋਤ ਨੂੰ ਬਾਹਰ ਬਿਠਾ ਦਿੰਦੀ ਸੀ ਤੇ ਮੈਨੂੰ ਹੋਟਲ 'ਚ ਲੈ ਜਾਂਦੀ ਸੀ ਤੇ ਸਾਰਾ ਖਰਚਾ ਵੀ ਆਪ ਹੀ ਕਰਦੀ ਸੀ। ਬਸ ਇਹਨੂੰ ਜਗ੍ਹਾ ਜਗ੍ਹਾ ਮੂੰਹ ਮਾਰਨ ਦੀ ਆਦਤ ਆ, ਇਹ ਇੱਕ ਜਗ੍ਹਾ 'ਤੇ ਟਿਕ ਕੇ ਨਹੀਂ ਰਹਿ ਸਕਦੀ। ਮੈਂ ਇਹਨੂੰ ਬਹੁਤ ਵਾਰ ਸਮਝਾਇਆ ਸੀ ਕਿ ਹੁਣ ਤੇਰਾ ਵੀ ਵਿਆਹ ਹੋ ਗਿਆ, ਤੂੰ ਆਪਣੀ ਜ਼ਿੰਦਗੀ 'ਚ ਖੁਸ਼ ਰਹਿ ਤੇ ਮੈਨੂੰ ਵੀ ਰਹਿਣ ਦੇ। ਪਰ ਇਹ ਮੈਨੂੰ ਧਮਕੀ ਦਿੰਦੀ ਸੀ ਕਿ ਮੈਂ ਤੇਰੀ ਘਰਵਾਲੀ ਨੂੰ ਸਭ ਕੁਝ ਦਿਖਾ ਦੂੰਗੀ, ਕਿਉਂਕਿ ਇਹ ਮੇਰੀਆਂ ਵੀ ਫੋਨ ਵਿੱਚ ਫੋਟੋਆਂ ਲਈ ਫਿਰਦੀ ਸੀ। ਮਾਮੀ ਇੰਨੀ ਜ਼ਿਆਦਾ ਗਿਰੀ ਹੋਈ ਸੀ, ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ। ਹੁਣ ਨਾਨੀ ਇਸ ਗੱਲ ਤੋਂ ਬੜਾ ਪਛਤਾਉਂਦੀ ਸੀ ਕਿ ਆਪਾਂ ਵਿਆਹ ਕਰਨ ਤੋਂ ਪਹਿਲਾਂ ਇਸ ਕੁੜੀ ਬਾਰੇ ਬਿਲਕੁਲ ਵੀ ਪਤਾ ਨਹੀਂ ਕੀਤਾ ਸੀ। ਕਿਸੇ ਨੇ ਰਿਸ਼ਤੇਦਾਰੀ ਵਿੱਚੋਂ ਰਿਸ਼ਤਾ ਕਰਵਾ ਦਿੱਤਾ ਤੇ ਪਤਾ ਹੀ ਨਹੀਂ ਕੀਤਾ ਕਿ ਕੁੜੀ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ। ਉਹ ਬਹੁਤ ਗਿਰੀ ਹੋਈ ਨਿਕਲੀ। ਇਸ ਤਰ੍ਹਾਂ ਹਰਜੋਤ ਮਾਮੀ ਦੇ ਜਾਲ ਤੋਂ ਬਚ ਗਿਆ ਤੇ ਹਰਜੋਤ ਨੂੰ ਕੋਈ ਸਜ਼ਾ ਨਹੀਂ ਹੋਈ ਤੇ ਉਹਦਾ ਕੇਸ ਖਤਮ ਹੋ ਗਿਆ। ਸਾਰੇ ਘਰਦਿਆਂ ਨੇ ਹਰਜੋਤ ਨੂੰ ਬਹੁਤ ਸਮਝਾਇਆ ਕਿ ਤੈਨੂੰ ਘਰ 'ਚ ਪਹਿਲਾਂ ਹੀ ਗੱਲ ਕਰ ਦੇਣੀ ਚਾਹੀਦੀ ਸੀ। ਕੋਈ ਮਾਂ ਪਿਓ ਇੱਦਾਂ ਦਾ ਨਹੀਂ ਹੁੰਦਾ ਕਿ ਆਪਣੇ ਬੱਚੇ ਦੀ ਗੱਲ ਨੂੰ ਨਾ ਸਮਝੇ, ਪਰ ਤੂੰ ਬਹੁਤ ਵੱਡੀ ਮੁਸ਼ਕਿਲ ਵਿੱਚ ਫਸਣ ਤੋਂ ਬਾਅਦ 'ਚ ਦੱਸਿਆ। ਜੇ ਕਿਤੇ ਆਪਣੇ ਕੋਲ ਪ੍ਰੂਫ ਨਾ ਹੁੰਦਾ ਤਾਂ ਅੱਜ ਤੂੰ ਜੇਲ੍ਹ ਵਿੱਚ ਹੋਣਾ ਸੀ। ਹਰਜੋਤ ਆਪਣੇ ਕੀਤੇ 'ਤੇ ਬੜਾ ਪਛਤਾ ਰਿਹਾ ਸੀ। ਉਹਨੂੰ ਵੀ ਇਸ ਗੱਲ ਦਾ ਬੜਾ ਪਛਤਾਵਾ ਸੀ ਕਿ ਕਾਸ਼ ਮੈਂ ਇਹ ਗੱਲ ਪਹਿਲਾਂ ਘਰ ਦੱਸ ਦਿੰਦਾ ਤਾਂ ਗੱਲ ਇੱਥੇ ਤੱਕ ਨਾ ਆਉਂਦੀ। ਹਰਜੋਤ ਦਾ ਹੁਣ ਰਿਸ਼ਤਾ ਕੈਨੇਡਾ ਵਾਲੀ ਕੁੜੀ ਨਾਲ ਹੋ ਗਿਆ ਤੇ ਹੁਣ ਉਹ ਉਸ ਨਾਲ ਖੁਸ਼ ਆ। ਪਰ ਮਾਮੀ ਨੇ ਅਜੇ ਵੀ ਹਰਜੋਤ ਦਾ ਖਹਿੜਾ ਨਹੀਂ ਛੱਡਿਆ ਸੀ। ਉਹਨੇ ਹਰਜੋਤ ਦੇ ਵਿਆਹ ਤੋਂ ਪਹਿਲਾਂ ਹਰਜੋਤ ਦੇ ਸਹੁਰੇ ਜਾ ਕੇ ਰਿਸ਼ਤਾ ਤੁੜਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕੁੜੀ ਬੜੀ ਸਮਝਦਾਰ ਸੀ। ਉਹਨੂੰ ਪਹਿਲਾਂ ਹੀ ਹਰਜੋਤ ਨੇ ਸਭ ਕੁਝ ਦੱਸ ਦਿੱਤਾ ਸੀ, ਜਿਸ ਕਰਕੇ ਉਹ ਮਾਮੀ ਦੀਆਂ ਗੱਲਾਂ ਵਿੱਚ ਨਾ ਆਈ ਤੇ ਉਹਦਾ ਤਾਂ ਘਰ ਵਸ ਗਿਆ, ਪਰ ਉਧਰ ਮਾਮੇ ਦਾ ਘਰ ਵੀ ਖਰਾਬ ਹੋ ਗਿਆ ਕਿਉਂਕਿ ਮਾਮੇ ਦੀ ਕੁੜੀ ਛੋਟੀ ਸੀ। ਸਾਨੂੰ ਉਹਦੇ 'ਤੇ ਬੜਾ ਤਰਸ ਆਉਂਦਾ ਸੀ। ਬੇਸ਼ੱਕ ਸਾਰਾ ਪਰਿਵਾਰ ਕੁੜੀ ਨੂੰ ਬੜਾ ਪਿਆਰ ਕਰਦਾ ਸੀ, ਪਰ ਫਿਰ ਵੀ ਮਾਂ ਤਾਂ ਮਾਂ ਹੁੰਦੀ ਆ, ਜੋ ਮਾਂ ਨੇ ਕੇਅਰ ਕਰਨੀ ਹੋਰ ਕੋਈ ਨਹੀਂ ਕਰ ਸਕਦਾ।
ਅਸੀਂ ਮਾਮੇ ਨੂੰ ਕਈ ਵਾਰ ਕਿਹਾ ਸੀ ਕਿ ਤੁਸੀਂ ਦੂਸਰਾ ਵਿਆਹ ਕਰਵਾ ਲਵੋ, ਪਰ ਮਾਮਾ ਵਿਆਹ ਲਈ ਨਹੀਂ ਮੰਨਦਾ ਸੀ। ਮਾਮਾ ਕਹਿੰਦਾ, ਜਿੱਦਾਂ ਮੈਨੂੰ ਪਹਿਲਾਂ ਵਾਲੀ ਨੇ ਧੋਖਾ ਦਿੱਤਾ ਆ, ਮੇਰਾ ਤਾਂ ਵਿਆਹ ਤੋਂ ਮਨ ਹੀ ਅੱਕ ਗਿਆ, ਇਸ ਕਰਕੇ ਮੈਂ ਵਿਆਹ ਨਹੀਂ ਕਰਵਾਉਣਾ। ਪਰ ਵੱਡੀ ਮਾਮੀ ਉਹਦੀ ਸਕੀ ਮਾਂ ਵਾਂਗ ਹੀ ਕੇਅਰ ਕਰਦੀ ਸੀ। ਕੁੜੀ ਵੀ ਵੱਡੀ ਮਾਮੀ ਨੂੰ ਇੰਨਾ ਪਿਆਰ ਕਰਦੀ ਸੀ ਕਿ ਉਹ ਆਪਣੀ ਤਾਈ ਨਾਲ ਹੀ ਪੈਂਦੀ ਸੀ ਤੇ ਛੋਟੀ ਮਾਮੀ ਨੂੰ ਯਾਦ ਵੀ ਨਹੀਂ ਕਰਦੀ ਸੀ। ਛੋਟੀ ਮਾਮੀ ਨੇ ਵੀ ਇੱਕ ਵਾਰ ਨਹੀਂ ਕਿਹਾ ਸੀ ਕਿ ਮੈਂ ਆਪਣੀ ਕੁੜੀ ਆਪਣੇ ਨਾਲ ਲੈ ਕੇ ਜਾਣੀ ਆ। ਕਈ ਔਰਤਾਂ ਨੂੰ ਸਿਰਫ ਤੁਰਨ ਫਿਰਨ ਦਾ ਹੀ ਹੁੰਦਾ, ਆਪਣੇ ਬੱਚਿਆਂ ਦਾ ਬਿਲਕੁਲ ਵੀ ਨਹੀਂ ਹੁੰਦਾ, ਜਿਸ ਤਰ੍ਹਾਂ ਕਿ ਸਾਡੀ ਛੋਟੀ ਮਾਮੀ ਸੀ। ਕਈ ਵਾਰ ਲੋਕਾਂ ਤੋਂ ਪਤਾ ਲੱਗਦਾ ਸੀ ਕਿ ਉਹ ਹੁਣ ਵੀ ਇਸ ਤਰ੍ਹਾਂ ਹੀ ਦੋਵੇਂ ਮਾਵਾਂ ਧੀਆਂ ਤੁਰੀਆਂ ਫਿਰਦੀਆਂ ਨੇ। ਅਜਿਹੀਆਂ ਔਰਤਾਂ ਇੱਕ ਨਾਲ ਘਰ ਨਹੀਂ ਵਸਾ ਸਕਦੀਆਂ। ਛੋਟੇ ਮਾਮੇ ਨੇ ਵੀ ਸਾਰੀ ਜ਼ਿੰਦਗੀ ਇੱਦਾਂ ਹੀ ਕੱਢ ਲਈ, ਉਹਨੇ ਵਿਆਹ ਨਹੀਂ ਕਰਵਾਇਆ। ਗਲਤੀ ਛੋਟੀ ਮਾਮੀ ਦੀ ਸੀ, ਪਰ ਉਹਦੀ ਸਜ਼ਾ ਮਾਮੇ ਨੂੰ ਵੀ ਭੁਗਤਣੀ ਪਈ। ਘਰ ਵਿੱਚ ਇੱਕ ਬੰਦਾ ਵੀ ਇੱਦਾਂ ਦਾ ਆ ਜਾਵੇ ਤਾਂ ਸਾਰਿਆਂ ਦੀ ਜ਼ਿੰਦਗੀ ਉਥਲ-ਪੁਥਲ ਕਰਕੇ ਰੱਖ ਦਿੰਦਾ ਆ। ਇਸ ਕਰਕੇ ਰਿਸ਼ਤੇ ਹਮੇਸ਼ਾ ਸੋਚ ਸਮਝ ਕੇ ਜੋੜਨੇ ਚਾਹੀਦੇ ਆ। ਅਜਿਹੇ ਰਿਸ਼ਤਿਆਂ ਨਾਲੋਂ ਤਾਂ ਬੰਦਾ ਇਕੱਲਾ ਹੀ ਚੰਗਾ ਆ, ਪਰ ਕਦੇ ਵੀ ਪਤਾ ਕਰੇ ਬਿਨਾਂ ਰਿਸ਼ਤਾ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਕਿ ਮਾਮੇ ਦਾ ਨਾਨੀ ਨੇ ਕਰ ਦਿੱਤਾ ਸੀ, ਉਸ ਗਲਤੀ ਦਾ ਪਛਤਾਵਾ ਨਾਨੀ ਨੂੰ ਅੱਜ ਤੱਕ ਆ, ਕਿਉਂਕਿ ਮਾਮੇ ਨੂੰ ਜਦੋਂ ਵੀ ਇਕੱਲਾ ਵੇਖਦੀ ਆ ਤਾਂ ਉਹਦਾ ਬੜਾ ਮਨ ਖਰਾਬ ਹੁੰਦਾ ਆ। ਇਹ ਗਲਤੀ ਕਰਕੇ ਹਰਜੋਤ ਤੇ ਛੋਟੇ ਮਾਮੇ 'ਚ ਵੀ ਅੱਜ ਤੱਕ ਕੜਵਾਹਟ ਆ। ਅੱਜ ਤੱਕ ਮਾਮੇ ਨੇ ਹਰਜੋਤ ਨੂੰ ਨਹੀਂ ਬੁਲਾਇਆ। ਬੇਸ਼ੱਕ ਹਰਜੋਤ ਮਜਬੂਰ ਸੀ, ਪਰ ਫਿਰ ਵੀ ਗਲਤੀ ਹਰਜੋਤ ਨੇ ਕੀਤੀ ਸੀ। ਕੋਈ ਵੀ ਗੱਲ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਰਿਸ਼ਤਿਆਂ ਬਾਰੇ ਪਹਿਲਾਂ ਸੋਚਣਾ ਚਾਹੀਦਾ ਆ, ਕਿਉਂਕਿ ਬਾਅਦ 'ਚ ਹੋਈਆਂ ਬੀਤੀਆਂ ਗੱਲਾਂ ਨੂੰ ਨਹੀਂ ਬਦਲਿਆ ਜਾ ਸਕਦਾ ਤੇ ਸਾਰੀ ਉਮਰ ਲਈ ਰਿਸ਼ਤੇ ਵਿੱਚ ਕੜਵਾਹਟ ਪੈਦਾ ਹੋ ਜਾਂਦੀ ਆ। ਜਿਸ ਤਰ੍ਹਾਂ ਹਰਜੋਤ ਤੇ ਮਾਮੇ ਵਿੱਚ ਅੱਜ ਵੀ ਕੜਵਾਹਟ ਆ। ਹਰਜੋਤ ਨੂੰ ਇਸ ਗੱਲ ਦਾ ਬਹੁਤ ਪਛਤਾਵਾ ਆ ਕਿ ਮੇਰੇ ਕਰਕੇ ਮਾਮੇ ਦਾ ਘਰ ਖਰਾਬ ਹੋ ਗਿਆ ਤੇ ਛੋਟੀ ਬੱਚੀ ਤੋਂ ਮਾਂ ਦੂਰ ਹੋ ਗਈ ਆ। ਬੇਸ਼ੱਕ ਛੋਟੀ ਮਾਮੀ ਆਪ ਹੀ ਇੱਦਾਂ ਦੀ ਸੀ, ਫਿਰ ਵੀ ਹਰਜੋਤ ਆਪਣੇ ਆਪ ਨੂੰ ਇਸ ਗੱਲ ਦਾ ਜ਼ਿੰਮੇਵਾਰ ਸਮਝਦਾ ਹੀ ਰਹਿੰਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।